ਬਈ ਜਾਣਕਾਰੀ ਦਿਓ, ਕਾਹਦਾ ਪ੍ਰੋਡਕਟ ਹੈ ਇਹ ਤੁਸੀਂ?
ਇਹ ਨਸ਼ਾ ਛੱਡਣ ਵਾਸਤੇ ਐਂਟੀ ਐਡਿਕਸ਼ਨ ਡ੍ਰੌਪ। ਇਹਦੇ ਨਾਲ ਸ਼ਰਾਬ, ਅਫੀਮ, ਭੁੱਕੀ, ਚਿੱਟਾ, ਟਰਮਾਡੋਲ, ਸਿਗਨੇਚਰ ਆਸਾਨੀ ਨਾਲ ਤੁਸੀਂ ਛੱਡ ਸਕਦੇ ਹੋ। ਇਹਦਾ ਰਿਜ਼ਲਟ 10 ਦਿਨਾਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਏਗਾ।
ਪੱਕੀ ਗੱਲ ਹੈ?
ਜਮਾ ਪੱਕੀ ਗੱਲ ਆ, 100% ਹਰਬਲ ਦਵਾਈ ਹੈ ਇਹ, ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਇਹਦਾ।
ਓਕੇ, ਦਿਖਾਇਓ ਸਿੱਧੀ ਜਿਹੀ ਕਰਕੇ।
ਇਹਦੇ 10-10 ਡ੍ਰੌਪ ਸਵੇਰੇ, 10 ਡ੍ਰੌਪ ਸ਼ਾਮ ਨੂੰ ਲੈਣੇ ਤੁਸੀਂ ਪਾਣੀ ਦੇ ਵਿੱਚ ਪਾ ਕੇ। ਤੁਸੀਂ ਕੋਈ ਵੀ ਨਸ਼ਾ ਕਰਦੇ ਹੋ, ਆਸਾਨੀ ਨਾਲ ਛੱਡ ਸਕਦੇ ਹੋ। ਇਹ ਦਵਾਈ ਸਾਡੀ ਤੋੜ ਹਟਾ ਦੂਗੀ।
ਮਤਲਬ ਬੰਦਾ ਜੇ ਕੈਪਸੂਲ ਖਾਂਦਾ ਹੈ ਜਾਂ ਫੀਮ ਭੁੱਕੀ ਖਾਂਦਾ ਹੈ, ਬਿਲਕੁਲ ਬੰਦ ਕਰਕੇ ਉਹਦੀ ਥਾਂ ਤੇ ਇਹੀ ਲੈ ਲਵੇ ਬਸ?
ਕੋਈ ਵੀ ਨਸ਼ਾ ਕਰਦਾ ਹੋਵੇ। ਹਾਂ।
ਓਕੇ।
ਉਹਦੀ ਥਾਂ ਤੇ ਨਹੀਂ, ਇੱਕੋ ਦਮ ਨਹੀਂ ਛੱਡਣੇ, 10-12 ਦਿਨਾਂ ਦੇ ਵਿੱਚ ਉਹ ਆਸਾਨੀ ਨਾਲ ਛੱਡ ਸਕਦਾ।
ਓਕੇ। ਨਹੀਂ ਵੀ ਇਹਨੂੰ ਨਾ ਖਾਵੇ, ਕੈਪਸੂਲ ਗੋਲੀਆਂ ਕੁਛ ਨਾ ਖਾਵੇ, ਇਹ ਵੀ ਇੱਕੋ ਦਮ ਹੀ?
ਦੇਖੋ, ਉਹ ਆਪਦੀ ਜਿਵੇਂ ਮੰਨ ਲਓ 5 ਕੈਪਸੂਲ ਖਾਂਦਾ ਰੋਜ਼ ਦੇ, ਉਹ ਆਪਦੀ ਡੋਜ਼ ਘਟਾ ਦੇ, 4 ਤੇ ਆ ਜੇ, 3 ਤੇ ਆ ਜੇ, 2 ਤੇ ਆ ਜੇ, ਦੂਆ ਚ 1 ਤੇ ਆ ਕੇ ਆਸਾਨੀ ਨਾਲ ਛੱਡ ਸਕਦਾ।
ਹਾਂ, ਓਕੇ, ਨਾਲ ਨਾਲ ਇਹ ਲਈ ਜਾਵੇ, ਨਾਲ ਨਾਲ ਡੋਜ਼ ਘਟਾਈ ਜਾਵੇ।
ਇਹਨੂੰ ਕੋਈ ਤੋੜ ਨਹੀਂ ਲੱਗਦੀ ਕਿਸੇ।